ਹੌ ਟੀਵੀ ਉੱਤੇ ਰਹੇ ਆਈਪੀਐਲ ਦੇਖਦੀ ਸੰਦਾਂ ਵਾਲੇ ਭੋਰ ਦੇ ਖੀ ਜਾ ਕੇ ਮਠੀਏ ਆਵਾ ਗਉਣ ਜਿੱਥੇ ਵੀ ਬਾਤ ਧੌੜ ਵਰਦੀ ਜਿਉ ਪੱਕਿਆਂ ਦੇ ਪੈਂਦੇ ਆਪਣਾ ਕੇ ਮਠੀਏ ਹੋ ਜਿਵੇਂ ਭੁਖਾ ਸ਼ੇਰ ਕੋਈ ਸ਼ਿੰਕਾਰ ਨਾ ਪਤਾ ਹੋ ਪੁੱਤ ਸੀੜੀਆਂ ਦੇ ਲਾਉਂਦੇ ਇਦਾਂ ਜੱਟ ਖਲਖਲ ਗੂਕਲੀ ਕਲੀ ਕਲੀ ਰੇੜ ਤੇ ਹੋ ਬੱਛੂਆਂ ਨੇ ਪਿੰਡ ਹੋਣਾ ਕੱਪ ਬਲੀਏ ਓ ਯਾਰ ਪਤਾ ਗੱਲ ਕੀ ਐ ਮੈਂ ਵੀ ਇੰਨਾ ਪਿੰਡਾਂ ਦੇ ਇੰਨਾ ਮਾਨਸਾ ਏਰੀਏ ਦਾ ਓਨੇ ਮੈਨੂੰ ਭਰਾਵਾਂ ਕੋਲੇ ਭਰਾਵਾਂ ਮੂੰਹ ਖੜ ਨਹੀਂ ਦਿੰਦੇ ਕੋਈ ਕੈਮਰਾ ਲੈ ਕੇ ਆ ਗਿਆ ਕੋਈ ਕਿਵੇਂ ਰਹਿ ਗਿਆ ਮੈਂ ਤਾਂ ਤੁਹਾਡਾ ਆਪਦਾ ਜਵਾਕਾ ਇੱਥੇ ਇੰਨਾ ਪਿੰਡਾਂ ਚ ਜਗਿਆ ਤੁਹਾਡੇ ਕੋਲ ਹੀ ਆਈ ਜਾਣਾ ਆਪਾਂ ਤਾਂ 스타 ਕਲਾਕਾਰ ਬਣ ਕੇ ਆਏ ਨਹੀਂ ਮੈਨੂੰ ਤਾਂ ਅੱਜ ਖੁਸ਼ੀ ਹੈ ਵੀ ਇੰਨਾ ਵਧੀਆ ਪ੍ਰੋਗਰਾਮ ਹੋ ਰਿਹਾ ਆਪਣੇ ਪਿੰਡਾਂ 'ਚ ਹੋ ਰਿਹਾ ਆਪਣੀ ਯੰਗ এজ ਵਾਸਤੇ ਹੋ ਰਿਹਾ ਨਾ ਬਹੁਤ ਵਧੀਆ ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ ਇੱਥੇ ਬੁਲਾਉਣ ਤੇ ਬੱਚੂ ਆਣਾ ਪਿੰਡ ਤੇ ਤਾਂ ਪਹਿਲੀ ਸੰਤਾਂ ਦੀ ਬਹੁਤ ਕਿਰਪਾ ਪਰਮਾਤਮਾ ਦੀ ਬਹੁਤ ਕਿਰਪਾ ਦੂਰੋਂ ਦੂਰੋਂ ਸੰਗਤ ਚੱਲ ਕੇ ਇੱਥੇ ਆਉਂਦੀ ਹੈ ਸ਼ੁਕਰੀਆ ਤੁਹਾਡੇ ਸਾਰਿਆਂ ਦੇ ਪਿਆਰ ਦਾ ਅੱਜ ਤੁਸੀਂ ਮੈਨੂੰ ਵੀ ਇੱਥੇ ਖਿੱਚ ਲਿਆ ਜੀ ਇਸ ਨਗਰੀ ਤੇ ਮੈਂ ਕਾਫੀ ਟਾਈਮ ਪਹਿਲਾਂ ਹੋਂ ਦੀ ਕੋਸ਼ਿਸ਼ ਕੀਤੀ ਸੀ ਮੈਥੋਂ ਕਿਸੇ ਕਾਰਨਾ ਕਰਕੇ ਆਇਆ ਨਹੀਂ ਗਿਆ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦੇ ਸੱਦੇ ਲਈ ਜੀ ਤੇ ਪਰਮਾਤਮਾ ਨੂੰ ਇਹੀ ਦੁਆ ਕਰਦਾ ਵੀ ਦਿਨਰ ਦੁੱਗਣੀ ਰਾਤ ਚੌਕਣੀ ਤਰੱਕੀ ਕਰੋ ਜੀ ਸਾਰੇ ਤੇ ਬਸ ਇੰਨੀ ਇੱਕ ਗੱਲਾਂ ਕਰਦਾ ਜੀ ਫਤਿਹ ਪ੍ਰਵਾਨ ਕਰਿਓ ਬੋਲੇ ਸੋ ਨਿਹਾਲ ਹੈਲੋ ਵੀਰ ਜੀ ਗਾਣਾ ਸੁਣਾ ਦੇ ਇੱਕ ਇੱਕ ਜੱਟਾ ਪਾ ਗਾਣਾ ਨਾ ਹੁਣ ਆ ਜਾਓ ਚੱਲ ਕਬੱਡੀ ਵਾਲੀ ਸੁਣਾ ਦੇ ਇੱਕ ਯਾਰ ਸ਼ਾਂਤੀ ਕਰ ਲੋ ਫਿਰ ਉਹ ਬਹਿ ਜਾ ਭਰਾਵਾ ਬਹਿ ਜਾ ਇੱਥੋਂ ਹੀ ਥੋੜੇ ਜੁਈ ਆ ਮੈਂ ਸਲਵਾਨ ਕਾਂਤਾ ਨਹੀਂ ਆ ਗਿਆ ਕੋਈ ਠੀਕ ਹੈ ਨਾ ਆਪਾਂ ਅਮਜੇ ਬੰਦੇ ਆ ਭਾਈ ਲਾ ਲਓ ਫੋਟੋ ਥੱਲੇ ਕਰ ਲਓ ਉਹ ਵੀ ਤੁਹਾਡੇ ਭਰਾ ਹੀ ਨੇ ਉਹਨਾਂ ਨੂੰ ਦੇਖ ਲੈਣ ਦੇਣ ਤਨੂੰ ਥਾੜਿਆਂ ਨੂੰ ਤਾਂ ਥੋੜੇ ਥੋੜੇ ਆਉਣਗੇ ਤੈਨੂੰ ਬਾਹਾਂ ਫੜ ਕੇ ਵਾਰੀ ਲੈ ਜੋ ਯਾਰ ਬਹਿ ਜਾ ਵੀ ਬਣ ਕੇ ਬਹਿ ਜਾ ਸਾਈਡ ਤੇ ਹੋ ਜਾ ਸਾਈਡ ਤੇ ਬਹਿ ਜਾ ਬਹਿ ਜਾ ਬਹਿ ਜਾ ਭਰਾ ਬਣ ਕੇ ਪਿਆਰ ਮੁਹੱਬਤ ਨਾਲ ਛੋਟਾ ਭਰਾ ਕਹੀ ਜਾਂਦਾ ਬੇਨਤੀ ਕਹੀ ਜਾਂਦਾ ਵੀਰ ਬਣ ਕੇ ਬਹਿ ਜਾ ਉਹ ਵੀ ਭਾਈ ਨੇ ਆਪਣੇ ਸਾਰੇ ਅੱਗੇ ਵਿੱਚ ਖੜਾ ਕਿ ਹਾਲ ਚਾਲ ਅੰਦਰ ਆਇਓ ਠੀਕ ਠਾਕ ਹੋ ਜੀ ਚਲੋ ਸਲਾਹ ਕੇ ਜਾਨਾ ਦੋ ਕੁ ਲੈਣਾ ਤੁਸੀਂ ਇੰਨਾ ਮਾਨ ਕਰਤਾ ਕਬੱਡੀ ਵਾਲਾ ਗਾਣਾ ਸੁਣਿਆ ਸੀ ਮੇਰਾ ਕਿ ਨਹੀਂ ਸੁਣਿਆ ਚੱਲ ਸਣਾ ਅੱਗੇ ਜਾਣਾ ਦੋ ਲੈਣਾ ਠੀਕ ਹੈ ਹਾਊ ਟੀਵੀ ਉੱਤੇ ਰਹੇ ਆਈਪੀਐਲ ਦੇਖਦੀ ਸੰਦਾ ਵਾਲੇ ਭੇਰ ਦੇਖੀ ਜਾ ਕੇ ਮਠੀਏ ਆਵਾ ਗਾਉਣ ਜਿੱਥੇ ਵੀ ਬਾਤ ਧੌੜ ਵਰਦੀ ਜਿਉ ਪੱਕਿਆਂ ਦੇ ਪੈਂਦੇ ਆ ਪੜਾ ਕੇ ਮਠੀਏ ਹੋ ਜਿਵੇਂ ਭੁੱਖਾ ਸ਼ੇਰ ਕੋਈ ਸ਼ਿੰਕਾਰ ਨਾ ਪਤਾ ਹੋ ਪੁੱਤ ਸੀੜੀਆਂ ਦੇ ਲਾਉਂਦੇ ਐਦਾਂ ਜੱਫ ਬਲਿਏ ਲੱਖ ਲੱਖ ਲਗੂ ਕਲੀ ਕਲੀ ਰੇੜ ਤੇ ਹੋ ਬੱਚੂਆਂ ਨੇ ਪਿੰਡ ਹੋਣਾ ਕੱਪ ਬਲਿਏ ਹੈਲੋ ਬਾਤ ਕਰਵਾ ਸਤੂ ਮੂਸੇ ਵਾਲਾ ਸਾਡਾ ਸਕਾਰ ਜੋ ਵੀਰ ਜੋ ਉਸ ਟਾਈਮ ਤੇ ਟਾਈਮ ਲੱਗੇ ਪਹੁੰਚਿਆ ਬਹੁਤ ਬਹੁਤ ਧੰਨਵਾਦ ਸਿੱਧੂ ਮੂਸੇਵਾਲੇ ਦਾ ਸਾਰੇ ਨਗਰ ਨਿਵਾਸੀਆਂ ਦਾ ਦੂਰੋਂ-ਉਨੋਂ ਹੀ ਸੰਗ ਦਾ ਸਾਰਿਆਂ ਦਾ ਧੰਨਵਾਦ